ਛਡਾਇਆ ਆਪਾਂ, ਅਕਾਲੀ ਵਾਲੇ, ਕਾਂਗਰਸੀਆਂ ਵਾਲੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲ ਨਾਲ ਲੈ ਕੇ ਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਖਾਲੀ ਤਾਂ ਜਾਣ ਦੀ ਆਦਤ ਹੈ ਨਹੀਂ ਨਾ ਇਹਨਾਂ ਨੂੰ। ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ। ਸਾਡੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਸਾਨੂੰ ਸੱਚ ਦਾ ਹੋਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ। ਸਾਨੂੰ ਇਹੋ ਜਿਹੇ ਖਜ਼ਾਨੇ ਗੁਰੂ ਸਾਹਿਬ ਦੇ ਕੇ ਗਏ ਨੇ, ਉਹਨਾਂ ਦੇ ਪ੍ਰਵਚਨਾਂ ਨੂੰ ਜੇ ਉਹਨਾਂ ਦਾ ਵਿਸਥਾਰ ਕਰਨ ਲੱਗ ਜਾਈਏ, ਵਿਆਖਿਆ ਕਰਨ ਲੱਗ ਜਾਈਏ, ਕਈ ਦਿਨ ਲੱਗ ਜਾਣਗੇ ਜੀ ਇੱਕ ਇੱਕ ਪ੍ਰਵਚਨ ਨੂੰ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਪੰਜਾਬ ਦੇ ਵਿੱਚ ਉਚਾਰੀ ਜਾਂਦੀ ਹੈ ਜੀ। ਫਿਰ ਸਾਥੋਂ ਕਸੂਰ ਕੀ ਹੋ ਗਿਆ ਜੀ? ਅਸੀਂ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਣ ਲੱਗ ਗਏ? ਅਸੀਂ ਆਪਦੀਆਂ ਜ਼ਮੀਨਾਂ ਗਹਿਣੇ ਕਰਕੇ, ਮਾਵਾਂ ਦੀਆਂ ਵਾਲੀਆਂ ਗਹਿਣੇ ਧਰ ਕੇ ਚਾਲੀ ਚਾਲੀ ਲੱਖ ਰੁਪਏ ਦੇ ਕੇ ਅਸੀਂ ਭੱਜਣ ਕਿਉਂ ਲੱਗ ਗਏ, ਛੱਡਣ ਕਿਉਂ ਲੱਗ ਗਏ? ਸਾਨੂੰ ਦੇਸ਼ ਨਿਕਾਲਾ ਕਿਉਂ ਦਿੱਤਾ ਇਹਨਾਂ ਨੇ? ਦੇਸ਼ ਸਾਡੇ ਬਜ਼ੁਰਗਾਂ ਨੇ ਆਜ਼ਾਦ ਕਰਾ ਕੇ ਦਿੱਤਾ ਸੀ। ਸਿਸਟਮ ਦੀ ਖਰਾਬੀ ਸੀ ਵੀਰੋ, ਸਿਸਟਮ ਸਾਨੂੰ ਜਿਉਣ ਨਹੀਂ ਦਿੰਦਾ ਸੀ, ਫਿਰ ਅਸੀਂ ਭੱਜਣ ਲੱਗ ਗਏ। ਮਾਂ ਪਿਓ ਕਹਿਣ ਲੱਗ ਗਏ, ਪੁੱਤ ਆਈਲੈਟਸ ਕਰ ਲਾ, ਇੱਥੋਂ ਭੱਜ ਜਾ, ਤੂੰ ਨਸ਼ਿਆਂ ਤੇ ਲੱਗ ਜਾਏਗਾ, ਘਰ ਬਰਬਾਦ ਹੋ ਜਾਊਗਾ। ਮਾਂ ਪਿਓ ਕਹਿੰਦੇ ਸੀ, ਪੁੱਤ ਇੱਥੇ ਕੁਛ ਨਹੀਂ ਬਣਨਾ, ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਇੱਥੇ ਕੀ ਭਾਲਦਾ, ਕੋਈ ਨੌਕਰੀ ਨਹੀਂ ਮਿਲਣੀ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਾਈ, ਤੁਹਾਡਾ ਛੋਟਾ ਵੱਡਾ ਭਾਈ ਆ ਖੜਾ। ਇੱਕ ਰੁਪਈਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ, ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਹੱਥ ਖੜਾ ਕਰ ਦਿਓ। ਕੋਈ ਬੰਦਾ ਇਹ ਕਹਿ ਦੇ ਕਿ ਮੇਰੇ ਮੁੰਡੇ ਦੇ ਨੰਬਰ ਵੱਧ ਆਏ ਸੀ ਜਾਂ ਮੇਰੀ ਕੁੜੀ ਦੇ ਨੰਬਰ ਵੱਧ ਆਏ ਸੀ, ਪਰ ਘੱਟ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ, ਮੰਤਰੀ ਜਾਣਦਾ ਸੀ। ਇੱਕ ਬੰਦਾ ਹੱਥ ਖੜਾ ਕਰ ਦਿਓ ਜੀ। ਇਹ ਗੱਲ ਕਹਿਣੀ ਸੌਖੀ ਹੈ ਜੀ, ਕਰਨੀ ਬਹੁਤ ਔਖੀ ਹੈ। ਸੋ ਇਸ ਕਰਕੇ ਆ ਜਿਹੜਾ ਛੇ ਕਰੋੜ ਛੱਤੀ ਲੱਖ ਦੀ ਬਿਲਡਿੰਗ ਬਣੀ ਹੈ, ਇਹ ਤੁਹਾਡੇ ਕੰਮ ਕਰਨ ਵਾਸਤੇ ਬਣੀ ਹੈ।
ਤੁਹਾਡੇ ਚੋਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ Australia, New Zealand, America, Canada ਰਿਸ਼ਤੇਦਾਰ ਹੋਣਗੇ। ਮੈਨੂੰ ਦੱਸੋ, ਸਰੀ ਦਾ ਪਟਵਾਰੀ ਕੌਣ ਹੈ ਜੀ? ਕੋਈ ਵੀ ਨਹੀਂ, ਫਿਰ ਵੀ ਕੰਮ ਹੋਈ ਜਾਂਦੇ ਨੇ। ਕੈਲਗਰੀ ਦਾ ਡੀਐਸਪੀ ਕੌਣ ਹੈ ਜੀ? ਪਤਾ ਹੀ ਨਹੀਂ, ਫਿਰ ਵੀ ਕੰਮ ਹੋਈ ਜਾਂਦੇ ਨੇ। ਸਿਸਟਮ ਆਪ ਹੀ ਕੰਮ ਕਰੀ ਜਾਂਦਾ ਜੀ। ਸਾਡੇ ਪਹਿਲਾਂ ਪਟਵਾਰੀ ਨੂੰ ਲੱਭੋ, ਉਹ ਕਹਿੰਦੇ ਹੜਤਾਲ ਤੇ ਗਏ ਹੋਏ ਨੇ ਜੀ। ਮੈਂ ਤਹਿਸੀਲਦਾਰ ਨੂੰ ਲੱਭੋ, ਉਹ ਕਹਿੰਦੇ ਕਲਮ ਛੋੜ ਹੜਤਾਲ ਹੈ ਉਹਨਾਂ ਦੀ। ਪਹਿਲਾਂ ਤਾਂ ਕਲਮਾਂ ਮਸਾਂ ਮਿਲਦੀਆਂ ਨੇ, ਮੁੜ ਕੇ ਛੱਡ ਦਿੰਦੇ ਨੇ ਉਹਨਾਂ ਨੂੰ। ਇਹ ਕਲਮ ਛੋੜ ਹੜਤਾਲ ਨਹੀਂ ਚੱਲਣੀ, ਲੋਕਾਂ ਦੇ ਕੰਮ ਕਰਨੇ ਪੈਣਗੇ ਜੇ ਤਨਖਾਹਾਂ ਲੈਣੇ ਤਾਂ। ਸੋ ਇਸ ਕਰਕੇ ਅੱਜ ਤਹਿਸੀਲ ਦੇ ਉਦਘਾਟਨ 'ਚ ਮੈਂ ਆਇਆ, ਕਾਫੀ ਦੇਰ ਬਾਅਦ ਅਮਰਗੜ੍ਹ ਦਾ ਚੱਕਰ ਲੱਗਿਆ ਤੇ ਤੁਸੀਂ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋ, ਤੁਹਾਡਾ ਧੰਨਵਾਦੀ ਹਾਂ, ਕਿਉਂਕਿ ਇਹਨਾਂ ਤੋਂ ਅਸੀਂ ਦੁਖੀ ਆ ਚੁੱਕੇ ਹਾਂ। ਇਹਨਾਂ ਨੇ ਕੱਖ ਨਹੀਂ ਕੀਤਾ, ਜਿਹਨੂੰ ਆਪਾਂ ਕਹਿੰਦੇ ਪੰਜਾਬੀ 'ਚ ਧੇਲੇ ਦਾ ਕੰਮ ਨਹੀਂ ਕੀਤਾ। ਹੁਣੇ ਹੁਣੇ ਆਪਾਂ ਨੇ ਪਿਛਲੇ ਇੱਕ ਹਫ਼ਤੇ ਦੌਰਾਨ ਤਿੰਨ ਕਾਨੂੰਨ ਪਾਸ ਕੀਤੇ ਆ। ਪਹਿਲਾ, ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਧਾਰਮਿਕ ਜਗ੍ਹਾ ਦੀ ਜਾਂ ਧਾਰਮਿਕ ਪੂਜਨਯੋਗ ਕਿਸੇ ਤਸਵੀਰ ਦੀ, ਕਿਸੇ ਬੁੱਤ ਦੀ ਕੋਈ ਬੇਅਦਬੀ ਕਰੂਗਾ, ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਉਹਨਾਂ ਨੂੰ। ਇਹ ਕਾਨੂੰਨ ਪਾਸ ਕਰਤਾ ਜੀ, ਰੋਜ਼ ਦਾ ਹੀ ਕੰਮ ਹੋ ਗਿਆ ਇਹ। ਦੂਜਾ ਕਾਨੂੰਨ ਕੀਤਾ ਪਾਸ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ। ਕੈਨੇਡਾ ਅਮਰੀਕਾ 'ਚ ਵੀ ਫਾਰਮ ਭਰਨੇ ਪੈਂਦੇ ਆ, ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ। ਲੋਕ ਦੰਦਾਂ ਦਾ ਇਲਾਜ ਕਰਾਉਣ ਇੱਥੇ ਆਉਂਦੇ ਆ ਕਿਉਂਕਿ ਉੱਥੋਂ ਦੇ ਹੈਲਥ ਕੇਅਰ ਸਿਸਟਮ 'ਚ ਦੰਦ ਨਹੀਂ ਹੈਗੇ, ਇੱਥੇ ਆਉਂਦੇ ਆ। ਦਸ ਲੱਖ ਰੁਪਈਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਰੱਬ ਨਾ ਕਰੇ, ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ, ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਹਿਸਾਬ ਪੰਜਾਬ ਸਰਕਾਰ ਕਰੂਗੀ ਜੀ। ਇਹ ਹਰ ਫੈਮਿਲੀ ਦਾ ਕਰਤਾ ਜੀ, ਕੋਈ ਨੀਲਾ ਪੀਲਾ ਹਰਾ ਕਾਰਡ ਦੀ ਲੋੜ ਨਹੀਂ, ਸਾਰੇ ਹੀ ਉਹ ਚ ਕਵਰ ਹੁੰਦੇ ਨੇ।
ਇਹ ਪਿਛਲੇ ਦਿਨ ਹੀ ਆਪਾਂ ਪਾਸ ਕੀਤਾ ਵਿਧਾਨ ਸਭਾ 'ਚ। ਸੋ ਵੀਰੋ, ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਪਰ ਅਸੀਂ ਬਣਾ ਰਹੇ ਹਾਂ। ਬਿਜਲੀ ਬਾਰੇ ਗੱਲ ਕਰ ਲੈਂਦੇ ਹਾਂ। ਘਰਾਂ ਵਾਲੀ ਤਾਂ ਚਲੋ ਪਹਿਲਾਂ ਹੀ ਫਰੀ ਆਉਂਦੀ ਸੀ, ਖੇਤਾਂ ਵਾਲੀ ਆਉਂਦੀ ਹੈ ਨਾ ਦਿਨੇ ਦਿਨੇ ਆਉਂਦੀ ਹੈ ਨਾ, ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ ਡੂਢ ਵਜੇ ਆਊਗੀ। ਬਾਕੀ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਅੱਠ ਤੋਂ ਪੰਜ ਹੈ, ਨੌ ਤੋਂ ਪੰਜ ਹੈ। ਕਿਸਾਨਾਂ ਦਾ ਟਾਈਮ ਰਾਤ ਦੇ ਡੂਢ ਵਜੇ, ਉਹ ਵੀ ਪੱਕਾ ਨਹੀਂ ਪਤਾ, ਜੈਂਪਰ ਮੱਚ ਗਏ ਜੀ, ਤਾਰਾਂ ਜੁੜ ਗਈਆਂ ਜੀ ਆਪਸ ਚ, ਪਤਾ ਨਹੀਂ ਆਊ ਪਤਾ ਨਹੀਂ ਨਾ। ਫਿਰ ਕੱਸੀਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ, ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਥੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹ ਬੂਲੀਆਂ ਸੀ, ਉਹ ਸਾਰੀਆਂ ਰਿਵਾਈਵ ਕਰਤੀਆਂ। ਜਦੋਂ ਸਰਕਾਰ ਸੰਭਾਲੀ ਸੀ ਇੱਕੀ ਪਰਸੈਂਟ ਪਾਣੀ ਵਰਤ ਰਿਹਾ ਸੀ ਪੰਜਾਬ, ਅੱਜ ਤਰੇਹਠ ਪਰਸੈਂਟ ਤੇ ਪਹੁੰਚ ਗਏ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ 'ਚ। ਅਸੀਂ ਇਹਨੂੰ ਜਦੋਂ ਨੱਬੇ ਤੇ ਲੈ ਗਏ ਨਾ, ਉਦੋਂ ਦੇਖਿਓ ਹੁੰਦਾ ਕੀ ਹੈ। ਅਸੀਂ ਧਰਤੀ ਵਾਲਾ ਪਾਣੀ ਵੀ ਬਚਾਉਣਾ ਹੈ, ਅਸੀਂ ਧਰਤੀ ਵਾਲਾ ਪਾਣੀ ਬਚਾਉਣਾ ਹੈ। ਪੰਜ ਆਬ ਸਾਡਾ ਤਾਂ ਸੂਬੇ ਦਾ ਨਾਂ ਹੀ ਪਾਣੀਆਂ ਤੇ ਹੈ, ਪਾਣੀ ਹੈ ਨਹੀਂ ਨਾ ਥੱਲੇ ਵਾਲਾ ਸਾਡੇ ਕੋਲੇ ਨਾ ਉੱਪਰ ਵਾਲਾ। ਸੋ ਇਹਦੇ ਵਾਸਤੇ ਵੀ ਯੋਗਦਾਨ ਚਾਹੀਦਾ। ਸਭ ਤੋਂ ਵੱਡੀ ਗੱਲ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਕਲੰਕ ਲੱਗ ਗਿਆ ਸਾਡੇ ਪੰਜਾਬ ਦੇ ਸਿਰ ਤੇ ਕਿ ਜੀ ਇਹ ਤਾਂ ਡਰੱਗੀ ਨੇ। ਅਸੀਂ ਪਲਾਨ ਬਣਾਇਆ, ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ। ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ, ਕੌਣ ਕੌਣ ਉਹਨਾਂ ਦੇ ਸਾਥੀ ਨੇ, ਕੌਣ ਕੌਣ ਕਿੱਥੇ ਕਿਹੜੇ ਪਿੱਪਲ ਥੱਲੇ ਕਿਹੜੇ ਬੋਹੜ ਥੱਲੇ ਬਹਿੰਦੇ ਨੇ, ਕੀ ਕਰਦੇ ਨੇ। ਉਸ ਤੋਂ ਬਾਅਦ ਫਿਰ ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਆ ਨਾਭਾ ਹੀ ਹੈ, ਨਾਲ ਹੀ ਹੈ। ਵੈਸੀ ਮਿਲੇ ਹੋ ਵੀ ਕਿਵੇਂ ਠੀਕ ਹੋ। ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਵੱਡੇ ਬੰਦੇ ਹੋ, ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ, ਇੱਥੇ ਨਹੀਂ ਚੱਲਦੀ ਹੁਣ।
ਇਹ ਕੰਮ ਹੋਏ ਨੇ ਪਿਛਲੇ ਦਿਨ। ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ, ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣਨ, ਨੌਕਰੀਆਂ ਵੰਡਣ ਵਾਲੇ ਬਣਨ, ਨੌਕਰੀਆਂ ਵੰਡਣ ਵਾਲੇ। ਸੋ ਇਸ ਕਰਕੇ ਇਹਦੇ ਵਿੱਚ ਐਸਡੀਐਮ ਦਫ਼ਤਰ ਹੈ, ਕੋਰਟ ਰੂਮ ਵੀ ਹੈ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰਖਾਨਾ, ਸਟਾਫ ਰੂਪ ਰੂਮ, ਰਜਿਸਟ੍ਰੇਸ਼ਨ ਕਾਊਂਟਰ ਤੇ ਸਾਰੇ ਦਫ਼ਤਰ ਇੱਥੇ ਬਣਾਏ ਗਏ ਨੇ। ਇੱਕ ਵਾਰੀ ਜ਼ਰੂਰ ਜਾ ਕੇ ਆਇਓ, ਭਾਵੇਂ ਵੈਸੇ ਹੀ ਜਾ ਆਇਓ। ਮੈਂ ਤਾਂ ਕਹਿੰਦਾ ਰੱਬ ਨਾ ਕਰੇ ਕਚਹਿਰੀਆਂ ਜਾਵੇ ਕੋਈ ਕੋਈ ਲੋੜ ਪਵੇ, ਪਰ ਵੈਸੇ ਹੀ ਗੇੜਾ ਮਾਰ ਆਇਓ ਇੱਕ ਦਿਨ ਵੀ ਕਿਵੇਂ ਜੇ ਚੱਲ ਰਿਹਾ ਕੰਮ, ਕਿਉਂਕਿ ਤੁਸੀਂ ਵੀ ਮਾਲਕ ਹੋ ਬਈ। ਪੁੱਛੋ ਜਾ ਕੇ ਵੀ ਫਰਦ ਕਿਵੇਂ ਨਿਕਲਦੀ ਹੈ, ਕੀ ਹੈ, ਕਿੰਨਾ ਟਾਈਮ ਲੱਗੂਗਾ ਜੀ, ਕਿੰਨੇ ਪੈਸੇ ਲੱਗਦੇ ਨੇ ਜੀ। ਇਹ ਚੀਜ਼ਾਂ ਨੇ ਕੰਮ ਕਰਨ ਵਾਲੇ ਤੇ ਇਹ ਚੀਜ਼ਾਂ ਨੇ ਜੀ। ਉਹ ਤਾਂ ਮੈਨੂੰ ਗਾਲਾਂ ਕੱਢੀ ਜਾਂਦੇ ਬਸ, ਹੋਰ ਕੋਈ ਕੰਮ ਨਹੀਂ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਮੈਂ ਕੀ ਵਿਗਾੜਤਾ ਵੀ ਪੰਜਾਬ ਦਾ? ਨਾ ਜੀ, ਕਹਿੰਦੇ ਇਹ ਕਿਉਂ ਆ ਗਿਆ ਇੱਥੇ? ਉਹ ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ ਭਾਈ, ਸਾਨੂੰ ਆਉਣ ਦੀ ਕੀ ਲੋੜ ਸੀ? ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ। ਤੁਹਾਡੇ ਕਰਕੇ, ਤੁਹਾਡੀਆਂ ਕਰਤੂਤਾਂ ਕਰਕੇ ਇੱਥੇ ਆਏ ਆ। ਹੁਣ ਕਹਿੰਦੇ ਆਏ ਕਿਉਂ ਨੇ ਇਹ? ਹੁਣ ਅਸੀਂ ਕੰਮ ਸਿੱਖ ਗਏ, ਹੁਣ ਨਹੀਂ ਜਾਂਦੇ। ਹੁਣ ਕੰਮ ਸਿੱਖ ਗਏ ਅਸੀਂ ਤਾਂ। ਪਹਿਲਾਂ ਅੱਧੀ ਕੈਂਚੀ ਸਾਈਕਲ ਸਿੱਖਣ ਵੇਲੇ, ਸਾਈਕਲ ਸਿੱਖਣ ਵੇਲੇ ਕੀ ਹੁੰਦਾ, ਪਹਿਲਾਂ ਅੱਧੀ ਕੈਂਚੀ, ਫਿਰ ਕੈਂਚੀ ਪੂਰੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕਾਠੀ ਤੇ ਆ ਭਾਈ, ਠੀਕ ਹੈ ਨਾ? ਇਹ ਕਿਰਪਾ ਤੁਹਾਡੀ ਹੈ, ਕੰਮ ਲੋਕਾਂ ਦਾ। ਕੋਈ ਗਲਤੀ ਹੋ ਜੇ ਸਾਥੋਂ, ਅਸੀਂ ਵੀ ਇਨਸਾਨ ਆ, ਸੋਲਾਂ ਕਲਾਂ ਸੰਪੂਰਨ ਤਾਂ ਕੋਈ ਵੀ ਨਹੀਂ ਹੁੰਦਾ। ਕੋਈ ਗਲਤੀ ਹੋ ਜੇ ਸਾਥੋਂ ਜਾਂ ਤੁਹਾਨੂੰ ਲੱਗੇ ਵੀ ਆਹ ਕੰਮ ਗਲਤ ਹੋ ਰਿਹਾ, ਜਦੋਂ ਮਰਜ਼ੀ ਮੋਢਾ ਫੜ ਕੇ ਰੋਕ ਲਿਓ, ਕੰਨ ਫੜ ਕੇ ਰੋਕ ਲਿਓ, ਭਾਈ ਕਾਕਾ ਐਂ ਕਰ, ਉਹ ਅਸੀਂ ਤਾਂ ਤੁਹਾਡੇ 'ਚ ਰਹਿਣ ਵਾਲੇ ਆ। ਸੋ ਇਹਨਾਂ ਦਾ ਕਾਫੀ ਬੁਰਾ ਹਾਲ ਹੈ। ਮੈਨੂੰ ਅੰਦਰੋਂ ਕਈ ਵਾਰੀ ਰਿਪੋਰਟਾਂ ਮਿਲ ਜਾਂਦੀਆਂ ਨੇ, ਅਕਾਲੀ ਤੇ ਕਾਂਗਰਸ ਤਾਂ ਕੰਧਾਂ ਫੜ ਫੜ ਤੁਰਨ ਲੱਗ ਗਏ ਹੁਣ।
ਐ ਸਿੱਧਾ ਤੁਰਿਆ ਨਹੀਂ ਜਾਂਦਾ। ਕਾਰਨ ਸੋਚੀ ਤਾਂ ਇਹ ਬੈਠੇ ਸੀ ਵਾਰੀ ਆਊਗੀ, ਹੁਣ ਵਾਰੀ ਵੀ ਨਹੀਂ ਆਉਂਦੀ ਲੱਗਦੀ ਇਹਨਾਂ ਨੂੰ। ਉਹ ਕਹਿੰਦੇ ਅੱਛਾ ਪੰਜ ਸਾਲ ਇਹਨਾਂ ਤੋਂ ਕੱਟੇ ਨਹੀਂ ਜਾਣੇ ਅਗਲੇ, ਕਿਉਂਕਿ ਇਹਨਾਂ ਦੇ ਜਵਾਕ ਜੇ ਵੀ ਉਹੋ ਜਿਹੇ ਨੇ, ਉਹਨੂੰ ਹੋਰ ਕੱਖ ਨਹੀਂ ਆਉਂਦਾ, ਆਪਾਂ ਤਾਂ ਹੋਰ ਕੰਮ ਕਰ ਲਾਂਗੇ। ਆਪਾਂ ਨਾ ਕੀ ਹੈ, ਮੈਂ ਤਾਂ ਇੰਜਣ ਵੀ ਬੰਨਣ ਜਾਣਦਾ, ਆਸ਼ਾ ਟਰੈਕਟਰ ਚਲਾਉਂਦੇ ਰਹੇ ਹਾਂ, ਕਿਉਂਕਿ ਮਾੜਾ ਟਰੈਕਟਰ ਮਿਸਤਰੀ ਬਣਾ ਦਿੰਦਾ ਜੀ। ਦੋ ਵਾਰੀ ਤਾਂ ਬਾਂਹ ਤੋੜੀ ਹੋਈ ਹੈ ਜੀ ਹੈਂਡਲ ਨੇ। ਆਪਾਂ ਤਾਂ ਕੋਈ ਹੋਰ ਕੰਮ ਵੀ ਕਰ ਲਾਂਗੇ, ਇਹਨਾਂ ਦੇ ਜਵਾਕਾਂ ਨੂੰ ਕੱਖ ਨਹੀਂ ਆਉਂਦਾ, ਇਹ ਤਾਂ ਇੱਧਰ ਹੀ ਰਹਿੰਦੇ ਨੇ ਬਸ। ਜੇ ਚੇਅਰਮੈਨ ਨਾ ਬਣਨ ਨਾ, ਇਹ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ ਨੇ ਵੀ ਕੀ ਆਹ ਕੀ ਹੋ ਗਿਆ ਯਾਰ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਮੀਡੀਆ ਖੜਾ ਹੈ ਅਮਰਗੜ੍ਹ ਦਾ, ਮੇਰੇ ਮਿੱਤਰ ਨੇ ਪੁਰਾਣੇ, ਇਹਨਾਂ ਦੇ ਕੈਮਰੇ ਰਾਹੀਂ ਵੀ ਤੁਸੀਂ ਸੁਣਦੇ ਹੋਵੋਗੇ ਹਰ ਰੋਜ਼ ਕਿ ਪੰਜਾਬ ਦੇ ਵਿੱਚ।